ਲੈ ਸਤਿ ਸ਼੍ਰੀ ਅਕਾਲ ਭੈਣ।
ਲਵਲੀ ਵੀ ਆਈ ਗਿਆ। ਸਤਿ ਸ੍ਰੀ ਅਕਾਲ ਲਵਲੀ, ਕੀ ਹਾਲ ਆ?
ਠੀਕ ਠਾਕ?
ਹਾਂ ਠੀਕ ਠਾਕ, ਤੂੰ ਸੁਣਾ?
ਲੈ ਅਸੀਂ ਤੇ ਸਵੇਰ ਦੇ ਉਡੀਕਣ ਡੇ ਆ ਤੇ ਤੁਸੀਂ ਹੁਣ ਆਏ ਜੇ, ਗਿਆਰਾਂ ਬਾਰਾਂ ਵੱਜ ਗਏ।
ਉਹ ਪਿੰਡ ਨਾ ਹੈਗਾ ਸੀ ਉਹ ਪ੍ਰੋਗਰਾਮ ਤੇ ਉਧਰ ਚਲ ਗਏ ਤੇ ਉਧਰੋਂ ਆਣ ਕੇ ਮੈਂ ਹੁਣ ਕੱਪੜੇ ਤੇ ਪਾਏ ਆ, ਚੱਲ ਪਿੰਡੋਂ ਵੀ ਹੋਈ ਆਉਂਦੇ ਆ।
ਅੱਛਾ। ਚੱਲ ਵਧੀਆ ਕੀਤਾ ਕਿ।
ਆਹੋ।
ਮੈਂ ਅੱਗੇ ਇਹਨਾਂ ਨੂੰ ਦੱਸਣ ਡਿਆ ਸੀ, ਮੈਂ ਮੈਂ ਤੇ ਫੋਨ ਲਾਇਆ ਸੀ ਤੇ ਉਹ ਕਹਿੰਦੇ ਆਉਣਾ ਵਾ ਤੇ ਅਜੇ ਤੱਕ ਆਏ ਨਹੀਂ।
ਆਹੋ, ਤਾਂ ਕਰਕੇ ਲੇਟ ਥੋੜੀ ਹੋ ਗਏ ਨਾ।
ਪਤਾ ਘਰੋਂ ਨਿਕਲਣਾ ਔਖਾ ਬੜਾ ਹੋ ਜਾਂਦਾ ਵਾ, ਬਹੁਤ
ਬੜਾ ਔਖਾ ਵਾ ਸਾਰੇ
ਤੇ ਉਹ ਕਰਨ ਨੂੰ ਵੀ ਲੈ
ਔਖਾ ਵਾ।
ਕੰਮ ਕਰਕੇ।
ਆਉਣਾ ਸੀ ਨਾਲ।
ਕਰਨ ਦਾ ਬਾਊ ਪਰਸੋਂ ਪੇਪਰ ਹੀ ਆ।
ਅੱਛਾ ਅੱਛਾ।
ਪਰਸੋਂ ਮੁੱਕ ਜਾਣੇ ਆ, ਫਿਰ ਮੈਂ ਅੱਗੇ ਕਹਿਣ ਡਈ ਚਾਰ ਦਿਨ ਘੱਲੂੰਗੀ ਤੇ ਫਿਰ ਤੁਰ ਜਾਊਗਾ।
ਚੱਲ ਵਧੀਆ ਵਾ ਕੇ।
ਆਹੋ।
ਚੱਲ ਉਹ ਮੋਟਰਸਾਈਕਲ ਦਾ ਤੇ ਸੁੱਖ ਹੈ ਹੀ ਆ ਨਾ ਜਿਹੜਾ ਖੜਿਆ ਸੀ ਉਦਣ ਦਾ।
ਬੜਾ ਸੁੱਖ ਵਾ ਹੁਣ ਇਹ ਆਰਾਮ ਨਾਲ ਆ ਜਾਈਦਾ ਵਾ, ਨਹੀਂ ਤਾਂ ਬੱਸਾਂ ਤੇ ਬੜਾ ਔਖਾ ਸੀ।
ਆਹੋ। ਉਹ ਆਹੋ, ਇਹ ਤੇ ਹੈ ਹੀ ਆ।
ਆਹੋ।
ਜਿੰਨੇ ਚਿਰ ਨੂੰ ਬੱਸ ਨਿਕਲੀ ਓਨੇ ਚਿਰ ਤਾਂ ਬੰਦਾ ਜਿੱਥੇ ਜਾਣਾ ਉੱਥੇ ਜਾ ਪਹੁੰਚਦਾ ਵਾ।
ਹੂੰ।
ਪਹੁੰਚਦਾ ਪਹੁੰਚਦਾ, ਸਹੀ ਗੱਲ ਤੁਹਾਡੀ।
ਆਹੋ। ਹਾਂ।
ਉਹ ਚੱਲ ਛੱਡੋ ਬਾਕੀ ਗੱਲਾਂ ਤੇ ਬੀਬੀ ਹੋਣੀ ਪੁੱਛ ਲੈ ਇਹਨੂੰ ਵੀ ਕੀ ਲੈਣਾ ਵਾ ਇਹਨਾਂ ਨੇ।
ਦੱਸ ਅੜੀਏ ਤੂੰ ਕੀ ਲੈਣਾ ਵਾ?
ਮੈਂ ਤੁਹਾਨੂੰ ਦੱਸ ਕੀ ਦੱਸਾਂ।
ਨਹੀਂ ਦੱਸਣਾ, ਆਪਣੇ ਦਿਲ ਦੀ ਸਲਾਹ ਦੱਸਣਾ
ਉਹ ਮੇਰੇ ਤੇ ਇਹੋ ਇੱਕੋ ਹੀ ਰਾਹ ਵਾ।
ਹੂੰ।
ਤੂੰ।
ਮੈਂ ਤੇ ਇਹ ਕਹਿਣ ਡਿਆ ਵਾਂ ਵੀ ਚੱਲ ਇਹ ਆ ਵੀ ਪੈਸੇ ਲੈ ਲਾ ਤੂੰ। ਕੱਪੜਾ ਜਿਹੜਾ ਫੇਰ ਉੱਥੇ ਪਿਆ ਰਹਿਣਾ ਪੇਟੀਆਂ 'ਚ ਹੀ।
ਚੱਲ ਏਦਾਂ ਕਰੋ, ਮੈਨੂੰ ਪੈਸੇ ਹੀ ਦੇ ਦਿਓ। ਕੱਲ ਨੂੰ ਇਹ ਵੀ ਛੱਤ ਛੁੱਤ ਬਦਲਾ ਲੂੰਗੀ, ਹੋਰ ਫਿਰ ਕੀ ਕਰਨਾ।
ਉਹ ਆਹੋ, ਹੋਰ ਫਿਰ ਕੀ ਕਰਨਾ ਵਾ। ਨਹੀਂ ਉਹ ਤੇ ਚੱਲ ਹੋਰ ਵੀ ਮਦਦ ਕਰਾਂਗੇ ਤੇਰੀ ਜੇ ਉੱਥੇ ਛੱਤ ਛੁੱਤ ਪਾਉਣੀ ਆ ਤੇ। ਚੱਲ ਇਹ ਵੀ ਜਿਹੜੇ ਹੁੰਦੇ ਨੇ ਉਹ ਤੇ ਲੈ ਹਾਂ ਤੂੰ।
ਚੱਲ ਏਦਾਂ ਹੀ ਕਰ ਲਓ। ਵਾਕਿਆ ਕੱਪੜੇ ਹੁਣ ਵਿਆਹ ਤੇ ਤੁਸੀਂ ਵੀ ਮੈਨੂੰ ਬਣਾ ਤੇ ਸੀ ਜਿੱਦਣ ਵਹੁਟੀ ਦੇ ਬਣਾਏ ਤੇ ਮੈਂ ਵੀ ਬਣਾ ਲਏ, ਤੇ ਉਹ ਜਿੰਨੇ ਬਣਾਈ ਜਾਓ ਓਨੇ ਹੀ ਥੋੜੇ।
ਆਹੋ। ਉਹ ਆਹੋ।
ਕਈ ਰਿਵਾਜ ਬਦਲਦੇ ਕੱਪੜੇ ਦੇ, ਤੇ ਜਿਹੜੀ ਆਪਣੀ ਘਰ ਦੀ ਗੱਲ ਆ, ਜਿਹੜੀ ਕੋਈ ਚੀਜ਼ ਬਣਾਉਣ ਹੋਏ ਤੇ ਉਹ ਬਣਾ ਲਾ।
ਆਹੋ। ਆ ਏਦਾਂ ਹੀ ਕਰ ਲੈਨੇ ਆ।
ਆਹ।
ਉਹ ਚੱਲ ਛੱਡੋ ਹਾਂ ਸਾਰੀਆਂ ਗੱਲਾਂ, ਰੁਪਈਆ ਤੈਨੂੰ ਮੈਂ ਦਸ ਹਜ਼ਾਰ ਦੇ ਦੂੰਗਾ।
ਆਹ
ਚੱਲ ਠੀਕ ਆ।
ਆਹੋ, ਜੋ ਮਰਜ਼ੀ ਲੈਂਦੀ ਰਹੀਂ ਤੂੰ ਮੁੜ ਕੇ ਭਾਵੇਂ।
ਚੱਲ ਇਸ ਤਰ੍ਹਾਂ ਹੀ ਕਰ ਲਾ।
ਠੀਕ ਆ।
ਆਹੋ, ਤੇ ਚਾਹ ਪਾਣੀ ਪੀਤਾ ਵਾ?
ਚਾਹ ਪਾਣੀ ਪੀ ਲਿਆ ਵਾ।
ਅੱਛਾ।
ਹਾਂ।
ਚੱਲ ਮੈਂ ਵੇਖਾਂ ਉਹ ਭਾਜੀ ਖਲੋਤੇ, ਫੋਨ ਆਉਣ ਡਿਆ ਕਿਸੇ ਦਾ, ਮੈਂ ਖਲੋਵਾਂ ਉਹਨਾਂ ਲਾਗੇ।
ਅੱਛਾ ਅੱਛਾ, ਠੀਕ ਆ।
ਆਹੋ।
ਰੁਪਿੰਦਰ, ਤੂੰ ਕੀ ਕਰਨ ਲੱਗ ਪਈ ਆ?
ਕਰਨਾ ਕੀ ਦੀਦੀ, ਕੁਛ ਵੀ ਨਹੀਂ ਬਸ।
ਤੂੰ ਰੋਟੀ ਦਾ ਕੰਮ ਰਹਿਣ ਦੇ, ਰੋਟੀ ਨਾ ਬਣਾਵੀਂ।
ਉਹ ਨਹੀਂ ਨਹੀਂ, ਰੋਟੀ ਦਾ ਖਾਣ ਤੋਂ ਬਗੈਰ ਥੋੜਾ ਜਾਣ ਦੇਣਾ, ਝੱਟ ਬਣ ਜਾਣੀ ਆ।
ਮੇਰੀ ਗੱਲ ਗੱਲ ਤਾਂ ਸੁਣ ਮੇਰੀ, ਪਿੰਡ ਨਾ ਪ੍ਰੋਗਰਾਮ ਸੀ, ਉਧਰੋਂ ਰੋਟੀ ਪਾਣੀ ਖਾ ਕੇ ਤੇ ਫਿਰ ਮੈਂ ਕਿਹਾ ਚੱਲ ਅੱਜ ਪਿੰਡੋਂ ਫੇਰਾ ਮਾਰ ਹੀ ਆਈਏ, ਇਹਨਾਂ ਨੇ ਵੀ ਛੁੱਟੀ ਕੀਤੀ ਸੀ।
ਹਾਂਜੀ। ਅੱਛਾ।
ਤੇ ਰੋਟੀ ਤੂੰ ਰਹਿਣ ਦੇ ਤੇ ਤੂੰ ਮੈਨੂੰ
ਨਹੀਂ ਚਲੋ, ਉਹ ਤਾਂ ਵਧੀਆ ਕੀਤਾ ਵਾ, ਪਰ ਰੋਟੀ ਦੀਦੀ ਖਾ ਕੇ ਜਾਣਾ, ਭਾਜੀ ਆਏ ਆ ਨਾਲ ਤੇ ਚੰਗੇ ਨੀ ਲੱਗੀਦਾ। ਬਸ ਦੋ ਮਿੰਟਾਂ ਚ ਬਣਾ ਲੈਣੀ ਆ ਮੈਂ।
ਮੈਨੂੰ ਇਹ ਦੱਸ, ਮੰਮੀ ਦਾ ਸੁਭਾਅ ਚੰਗਾ ਵਾ?
ਹਾਂਜੀ, ਨਹੀਂ ਦੀਦੀ, ਮੰਮੀ ਦਾ ਸੁਭਾਅ ਚਲੋ ਬੜਾ ਹੀ ਚੰਗਾ ਵਾ। ਚੱਲ ਇੰਨਾ ਬੜਾ ਕਿ ਵਿਚਾਰੇ ਬੈਠੇ ਰਹਿੰਦੇ ਆ, ਬੈਠੇ ਏਦਾਂ ਹੀ ਸਬਜ਼ੀ ਸੁਬਜ਼ੀ ਕੱਟ ਦਿੰਦੇ ਆ ਲਾਗੋਂ, ਕਿੰਨਾ ਕੰਮ ਹੋ ਜਾਂਦਾ ਵਾ। ਤੇ ਆਪ ਚੱਲ ਮੈਂ ਅੰਦਰ ਅੰਦਰ ਦਾ ਕਰ ਲੈਣੀ ਸਾਫ ਸਫਾਈ ਦਾ।
ਆਹ ਸਿਆਣੇ ਬੰਦੇ ਦਾ ਇਹ ਆ ਵੀ ਜਿਹੜੇ ਖਿੱਝ ਛੇਤੀ ਜਾਂਦਾ ਵਾ, ਚੱਲ ਕੋਈ ਗੱਲ ਗੁੱਲ ਵੀ ਕਰਦੇ ਨਾ, ਚੁੱਪ ਕੀਤੇ ਰਹੇਗਾ ਤੇ ਟਾਈਮ ਕੱਢਣਾ, ਕੀ ਕਰਨਾ ਫਿਰ।
ਹਾਂਜੀ। ਹਾਂਜੀ। ਨਹੀਂ ਨਹੀਂ ਦੀਦੀ, ਕੋਈ ਗੱਲ ਨਹੀਂ, ਮੰਮੀ ਦਾ ਸੁਭਾਅ ਹੀ ਬੜਾ ਚੰਗਾ ਆ। ਆਹੋ, ਵਾਧੂ ਕੋਈ ਗੱਲ ਕਰਦੇ ਨਹੀਂ।
ਦਵਾਈ ਦਵਾਈ ਖਾਂਦੇ ਕਿਸੇ ਵੇਲੇ ਕਾਹਲੇ ਪੈ ਜਾਂਦੇ ਹੁੰਦੇ ਆ, ਲਵਲੀ ਨਾਲ ਵੀ ਪੈ ਜਾਂਦੇ ਹੁੰਦੇ ਸੀਗੇ।
ਹਾਂਜੀ।
ਇਹਨੇ ਕਿਤੇ ਬਾਹਰ ਬੂਰ ਚਲ ਜਾਣਾ ਤੇ ਕਹਿਣਾ ਵੀ ਇਹ ਸਾਰਾ ਦਿਨ ਫਿਰਦਾ ਰਹਿੰਦਾ ਈ, ਏਦਾਂ ਕਰਦਾ ਈ।
ਅੱਛਾ ਅੱਛਾ।
ਤੇ ਹਾਂ, ਨਾਲੇ ਮਾਂ ਪਿਓ ਨੂੰ ਫਿਕਰ ਹੁੰਦਾ ਵਾ ਵੀ ਬਾਹਰ ਮਾੜੇ ਚੰਗੇ ਲਾਗੇ ਜਾਊਗਾ ਤੇ ਕੀ ਅਸਰ ਹੋਊਗਾ ਇਹਦੇ ਉੱਤੇ।
ਆਹੋ ਚਲੋ ਕੋਈ ਨਹੀਂ, ਫਿਰ ਕੀ ਆ, ਸਿਆਣੇ ਬੰਦਾ ਕੋਈ ਕਹਿ ਵੀ ਦੇ ਗੁੱਸਾ ਕਾਹਦਾ ਕਰਨਾ। ਉਹੀ ਨਾ। ਸਹੀ ਗੱਲ ਆ।
ਤੇ ਹੋਰ ਚੀਜ਼ਾਂ ਲੱਗਾ ਵਾ ਤੇਰਾ?
ਹਾਂਜੀ, ਨਹੀਂ ਵਧੀਆ ਦੀਦੀ, ਠੀਕ ਠਾਕ ਆ ਸਾਰਾ ਹੀ।
ਹਾਂ, ਚੱਲ ਵਧੀਆ ਹੀ ਚਾਹੀਦਾ ਵਾ।
ਹਾਂਜੀ।
ਚੱਲ ਆ ਵੇਖ ਸਾਰਾ ਕੁਝ ਥਾਂ ਥਾਂ ਤੂੰ ਰੱਖਿਆ ਵਾ, ਨਹੀਂ ਤੇ ਮੈਂ ਆਉਣਾ ਤਾਂ ਲਵਲੀ ਵਿਚਾਰੇ ਨੇ ਕਿਤੇ ਭਾਂਡੇ ਖਿਲਰੇ ਹੋਣੇ, ਕਿਤੇ ਸਮਾਨ ਖਿਲਰਿਆ ਹੋਣਾ।
ਹਾਂਜੀ। ਆਹੋ, ਫਿਰ ਕੀ ਕਰ ਲੈਣਾ ਇਹਨਾਂ ਨੇ ਵੀ, ਜੋ ਕੰਮ ਘਰ ਜਨਾਨੀ ਨੇ ਕਰ ਲੈਣਾ ਬੰਦੇ ਕੋਲ ਥੋੜਾ ਹੁੰਦਾ ਵਾ।
ਆਹੋ, ਨਹੀਂ ਹੁੰਦਾ, ਨਹੀਂ ਹੁੰਦਾ ਕਿ।
ਹਾਂਜੀ, ਤੇ ਚੱਲ ਇਹ ਆ ਵੀ ਹੁਣ ਚੱਲ ਲਾਗੋਂ ਜੇ ਥੋੜਾ ਬਹੁਤਾ ਕਰਨਾ ਵੀ ਪਏ ਤੇ ਚਲੋ ਕੋਈ ਨਹੀਂ, ਕਰ ਲਈਦਾ ਰਲ ਮਿਲ ਕੇ।
ਹਾਂ ਹਾਂ, ਮੈਂ ਕਹਿੰਦੀ ਆ ਤੂੰ ਰਹਿਣ ਦੇ, ਆ ਜਾ ਤੂੰ ਵੀ ਬਾਹਰ, ਐਵੇਂ ਲੱਗੀ ਆ।
ਦੀਦੀ ਝੱਟ ਬਣ ਜਾਣੀ, ਤੁਸੀਂ ਤੁਸੀਂ ਬਹੁਤ ਉੱਥੇ ਆਓ, ਦਾਲ ਮੈਂ ਉੱਤੇ ਧਰ ਦੇਣ ਲੱਗੀ ਆ ਤੇ ਬਸ ਮਿੰਟੋ ਮਿੰਟ ਸਬਜ਼ੀ ਬਣ ਜਾਣੀ ਆ। ਦੀਦੀ, ਨਾਲੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਵੀ ਇਹਨਾਂ ਤੁਹਾਨੂੰ ਕੀਤਾ ਸੀ ਫੋਨ?
ਆਹ ਲਵਲੀ ਡਿਆ ਸੀ ਕਰਨ ਮੈਨੂੰ ਫੋਨ।
ਆਹੋ, ਮੈਂ ਇਹਨਾਂ ਨੂੰ ਆਖਿਆ ਸੀ, ਮੈਂ ਚੱਲ ਪੁੱਛਿਓ ਦੀਦੀ ਨੂੰ ਵੀ ਮਤਲਬ ਵੀ ਕੀ ਚਾਹੀਦਾ, ਲੀੜਾ ਕੱਪੜਾ ਬਣਾਉਣਾ ਵਾ ਜਾਂ ਪੈਸਾ ਪੂਸਾ ਵੀ ਕੀ, ਦੱਸ ਦਿਓ ਜੋ ਵੀ ਲੈਣਾ ਤੁਸੀਂ।
ਮੈਂ ਤੇ ਕਿਹਾ ਸੀਗਾ ਵੀ ਰਹਿਣ ਦੋ ਤੁਸੀਂ, ਕੋਈ ਗੱਲ ਨਹੀਂ, ਬਥੇਰਾ ਮੈਨੂੰ ਦਿੰਦੇ ਜੇ ਦਿਨਾਂ ਵਾਰਾਂ ਦਾ ਤੁਸੀਂ।
ਉਹ ਨਹੀਂ ਦੀਦੀ, ਫਿਰ ਕੀ ਆ, ਚੰਗੇ ਨਹੀਂ ਲੱਗੀਦਾ, ਭਾਜੀ ਆ ਤੇ ਉਹ ਕੀ ਆਖਣਗੇ। ਤੁਸੀਂ ਜੋ ਵੀ ਲੈਣਾ ਵਾ ਨਾ ਤੇ ਤੁਸੀਂ ਸਾਨੂੰ ਦੱਸ ਦਿਓ। ਜੇ ਪੈਸੇ ਲੈਣੇ ਕੋਈ ਨਹੀਂ, ਪੈਸੇ ਹੀ ਦੇ ਦਿੰਦੇ ਆ, ਜੇ ਕੋਈ ਚੀਜ਼ ਬਣਾਉਣੀ ਤੇ ਚੀਜ਼ ਬਣਾ ਲਓ, ਜੇ ਕੱਪੜੇ ਖਾਣੇ ਕੱਪੜੇ ਲੈ ਜਾਓ, ਜੋ ਵੀ ਤੁਹਾਨੂੰ ਠੀਕ ਲੱਗਦਾ ਤੁਸੀਂ ਦੱਸ ਦਿਓ।
ਕੱਪੜੇ ਵੀ ਰੁਪਿੰਦਰ ਮੈਂ ਕੀ ਕਰਨੇ ਆ, ਹੁਣ ਬਣਾਏ ਆ, ਮੁੜ ਕੇ ਰਿਵਾਜ ਬਦਲਦਾ ਰਹਿੰਦਾ ਵਾ, ਪਏ ਰਹਿਣੇ ਆ।
ਆਹੋ ਤੁਸੀਂ ਆ ਤੇ ਉਹ ਪਏ ਰਹਿਣੇ ਆ। ਮੈਂ ਵੀ ਇਹਨਾਂ ਨੇ ਇਹੋ ਸਲਾਹ ਕੀਤੀ ਸੀ, ਮੈਂ ਚੱਲ ਫਿਰ ਵੀ ਚੱਲ ਦੀਦੀ ਨੂੰ ਪੁੱਛ ਲਓ, ਤੇ ਮੈਨੂੰ ਵੀ ਪੈਸੇ ਸਹੀ ਲੱਗੇ, ਚੱਲ ਪੈਸੇ ਚੱਲ ਵਰਤ ਲਓਗੇ ਕਿਤੇ।
ਹਾਂ, ਆਹ ਸੌ ਚੀਜ਼ ਲੈਣ ਕਰਨ ਵਾਲੀ ਹੁੰਦੀ, ਬੰਦਾ ਉਹ ਲੈ ਲੈਂਦਾ ਵਾ।
ਉਹ ਹੀ ਨਾ, ਹਾਂ- ਹਾਂਜੀ, ਤੇ ਘਰ ਦੀਆਂ ਕਈ ਜ਼ਰੂਰਤਾਂ ਬੰਦਾ ਪੂਰੀਆਂ ਕਰ ਲੈਂਦਾ ਆ, ਤੇ ਬਾਕੀ ਤੁਸੀਂ ਵੇਖ ਲਓ, ਕਰ ਲਓ ਮੰਮੀ ਨਾਲ ਸਲਾਹ ਬਾਹਰ ਕੀ ਕਹਿੰਦੇ ਆ।
ਹਾਂ, ਕੋਈ ਗੱਲ ਨਹੀਂ, ਮੈਂ ਕਰ ਲੈਂਦੀ ਮੰਮੀ ਨਾਲ।
ਆ
ਹਾਂ, ਚਲ ਕਰ ਲੈ ਤੂੰ ਵੀ ਕੰਮ।
ਚਲੋ ਠੀਕ ਆ। ਚਲ ਰੋਟੀ ਆਂਦੇ ਨਹੀਂ ਖਾਣੀ ਤੇ ਰੋਟੀ ਖਾਣ ਤੋਂ ਬਗੈਰ ਥੋੜਾ ਦੱਸ ਜਾਣ ਦੇਣਾ ਆ, ਚੰਗੇ ਨਹੀਂ ਲੱਗੀਦਾ। ਭਾਜੀ ਨੇ ਆਏ ਨਾਲ ਤੇ ਆਖਣਾ ਲੈ ਰੋਟੀ ਵੀ ਨਹੀਂ ਬਣਾ ਸਕੇ, ਦੋ ਜਾਣੀਆਂ ਘਰ ਵਾ, ਝੱਟ ਸਬਜ਼ੀ ਬਣ ਜਾਣੀ ਆ ਤੇ ਰੋਟੀ ਖਵਾ ਲਾਂ ਇਹਨਾਂ ਨੂੰ। ਮੰਮੀ ਪਤਾ ਨਹੀਂ ਕੀ ਫੜਾਉਂਦੇ ਆ ਦੀਦੀ ਨੂੰ ਹੱਥ ਦੇ ਵਿੱਚ, ਪੈਸੇ ਹੋਣੇ ਆ ਮੈਨੂੰ ਜਾਪਦਾ, ਜਿਹੜੇ ਆਖੇ ਸੀ ਨਾ ਉਹ ਦੇਂਦੇ ਹੋਣੇ ਆ। ਆਹੋ ਚੱਲ ਨਾਲੇ ਵਿਚਾਰੇ ਆਪਣੇ ਘਰ ਦੀ ਗਰਜ ਪੂਰੀ ਕਰ ਲੈਣਗੇ, ਤੇ ਕੰਮ ਤੇ ਅੱਗੇ ਵਿਚਾਰਿਆਂ ਦਾ ਉਹੋ ਜਿਹਾ ਆ, ਤੇ ਪੈਸੇ ਸਗੋਂ ਵਧੀਆ ਆ, ਪੈਸੇ ਹੀ ਦੇਣ ਦੇ ਹੋਣੇ ਆ। ਉਹ ਬੈਠੇ ਤਾਂ ਹੈਗੇ ਆ, ਵੇਖਾਂ ਭਲਾ ਜਾ ਕੇ।
ਚੱਲ ਰੁਪਿੰਦਰ ਹੈ ਤੇ ਚੰਗੀ ਆ, ਰੋਟੀ ਡਈ ਆ ਬਣਾਉਣ ਹੁਣ।
ਮੇਰੀ ਗੱਲ ਸੁਣ, ਆਹ ਲੈ ਫੜ ਹੈਂ ਕਾਂਟੇ ਈ ਓ, ਤੇ ਮੈਂ ਪਾ ਕੇ ਨਹੀਂ ਵੇਖੇ ਅਜੇ ਤੀਕਰ, ਤੇ ਤੈਨੂੰ ਹੁਣ ਦੇਣੇ ਆ ਵੀ ਤੂੰ ਪਾਈ ਤੇ ਹੰਢਾਈ ਹੈਂ।
ਹਾਂਜੀ। ਹਾਂ,
ਪਿੰਦਰ ਨੂੰ ਨੀ ਗਾ ਪਤਾ ਹੈਗਾ। ਆਹ ਵਾ ਕਾਂਟੇ ਹੈਂ।
ਇਹ ਤੇ ਮੰਮੀ ਨਵੇਂ ਹੀ ਆ।
ਚੰਗੇ ਤੇ ਪਾਏ ਨਹੀਂ ਮੈਂ ਤੇ, ਜਿੱਥੇ ਪਏ ਉੱਥੇ ਪਏ ਰਹੇ।
ਹਾਂ, ਬੜੇ ਸੋਹਣੇ ਆ।
ਹੈਂ ਆਹੋ, ਪਾਇਆ ਵੀ ਸੱਜ ਜਾਣਾ ਉਹ ਤੇਰਾ। ਇਹ ਗਾੜੀ ਕਿਸਮਤ। ਹੁਣ ਤੂੰ ਪੈਸੇ ਲੈਣੇ ਆ ਕਿ ਜਾਂ ਕੀ ਕਰਨਾ ਵਾ ਹੈਂ?
ਲਵਲੀ ਕਹਿਣ ਡਿਆ ਮੈਂ ਪੈਸੇ ਦੇ ਦਿੰਦਾ ਤੈਨੂੰ।
ਚੰਗਾ ਸਗੋਂ ਜੋ ਲਊ ਲੈ ਲਈ, ਚੁੱਪ ਕਰਕੇ ਤੇ ਆ ਲੈ ਫੜ ਹੈਂ।
ਹਾਂ ਹਾਂ,
ਆਹ।
ਮੰਮੀ ਹੈ ਚੰਗੀ ਆ, ਮੈਂ ਅੰਦਰ ਗਈ ਹਾਂ ਹੁਣ ਤੇ ਕਹਿਣ ਡਈ ਸੀ ਵੀ ਮੈਂ ਸਬਜ਼ੀ ਬਣਾਉਣ ਲੱਗੀ ਆ ਤੇ ਰੋਟੀ ਖਾ ਕੇ ਜਾਇਓ।
ਆਂਦੇ ਠੀਕ ਵਾ ਕੇ।
ਤੇ ਮੈਂ ਤਾਂ ਕਿਹਾ ਵੀ ਅਸੀਂ ਤੇ ਰੋਟੀ ਪਾਣੀ ਖਾ ਕੇ ਹੀ ਆਏ ਹਾਂ।
ਆਹੋ, ਦਾਲ ਸਬਜ਼ੀ ਉਹ ਪਾ ਲਈ ਮੁੰਡੇ ਵਾਸਤੇ ਹੈਂ।
ਚੱਲ ਏਦਾਂ ਹੀ ਕਰਦੀ ਹੁਣ ਹਨੇਰੇ ਜਾ ਕੇ ਆਹ ਹਨੇਰੇ ਜਾ ਕੇ ਕੀ ਬਣਾਉਣਾ ਵਾ।
ਟਿਫਨ ਹੈਗਾ ਵਾ। ਆਹੋ, ਪਤਾ ਥੱਕਾ ਬੰਦਾ ਜਾਂਦਾ ਵਾ ਤੇ ਨਹੀਂ ਗੱਲ ਬਣਦੀ ਹਾਂ।
ਤੇ ਆਹ ਸਵੇਰੇ ਪਹਿਲਾਂ ਉੱਠ ਕੇ ਘਰ ਦੇ ਕੰਮ ਕੀਤੇ, ਫਿਰ ਉੱਧਰ ਚੱਲ ਗਈ, ਉੱਧਰੋਂ ਆਉਂਦੇ ਹੀ ਇੱਧਰ ਨੂੰ ਆ ਗਏ।
ਹਾਂ, ਠੀਕ ਆ। ਹਾਂ, ਆ ਤੇ ਨਿਆਣੇ ਨੇ ਰੋਟੀ ਖਾਣੀ ਹੁੰਦੀ, ਕਿਸ ਤਰ੍ਹਾਂ ਖਾਊਗਾ ਵਿਚਾਰਾ।
ਤੇ ਇਹ ਖਰੇ ਦੋਵੇਂ ਜਣੇ ਆਹੋ ਅੰਦਰ ਡਏ ਖਰੇ ਗੱਲਾਂ ਕਰਨ।
ਡਏ ਹੋਣੇ ਆ।
ਆਹ ਹੋਰ ਤੁਸੀਂ ਦਵਾਈ ਦਵਾਈ ਟਾਈਮ ਨਾਲ ਖਾਂਦੇ ਰਹੋ।
ਹੋਰ ਠੀਕ ਆ।
ਹੁਣ ਜਿਹੜੀ ਆ ਦਵਾਈ ਲਿਆਂਦੀ ਆ ਨਾ, ਇਹ ਖਾ ਕੇ ਨਾ ਫਿਰ ਆਪ ਲਵਲੀ ਨਾ ਜਾਇਓ।
ਨਹੀਂ, ਮੈਂ ਖਾਈ ਜਾਂਦੀ ਦਵਾਈ। ਇੱਕ ਤਰ੍ਹਾਂ ਇੱਕ ਤਾਂ ਇਹ ਆ ਕਿ ਮੈਨੂੰ ਪਤਾ ਨਹੀਂ ਲੱਗਦਾ ਕਿਹੜੀ ਹੁਣ ਖਾਣੀ ਤੇ ਕਿਹੜੀ ਸਵੇਰੇ ਖਾਣੀ ਆ, ਫਿਰ ਇਹੋ ਵਿਚਾਰੀ ਦਿੰਦੀ ਆ ਮੈਨੂੰ।
ਚੱਲ ਕੋਈ ਨੀ, ਆਪੇ ਇਹਨਾਂ ਕੀ ਕਰਨਾ, ਦਵਾਈ ਦੇ ਦਿਆ ਕਰਨਗੇ।
ਆਹੋ।
ਜਦੋਂ ਨਾ ਦਿੱਤੇ ਚੇਤਾ ਭੁੱਲ ਗਿਆ ਉਹਨੂੰ ਤਾਂ ਆਵਾਜ਼ ਦੇਤੀ ਵੀ ਰੁਪਿੰਦਰ ਮੈਨੂੰ ਦਵਾਈ ਦੇ ਦੇ।
ਹਾਂ, ਨਹੀਂ ਦੇ ਦਿੰਦੇ ਆ। ਹਾਂ ਹਾਂ, ਨਹੀਂ ਠੀਕ ਵਾ। ਕਿ ਉੱਤੇ ਲਿਖਿਆ ਹੁੰਦਾ ਵਾ, ਮੈਂ ਕਿਹੜੀ ਪੜ੍ਹੀ ਆ।
ਆਹੋ। ਮੈਂ ਵੇਖਾਂ ਦੋਵੇਂ ਜਣੇ ਅੰਦਰ ਬੈਠੇ ਆਈ ਨੀ ਗੇ।
ਹਾਂ, ਵੇਖਾਂ ਭਲਾ, ਵੇਖ ਲਾ।
ਲਵਲੀ ਵੇਖ, ਹੁਣ ਤੇਰਾ ਹੋ ਗਿਆ ਵਿਆਹ, ਠੀਕ ਆ ਕਿ ਨਹੀਂ?
ਹਾਂਜੀ।
ਤੇ ਪਹਿਲੇ ਕੰਮ ਸਾਰੇ ਹੀ ਛੱਡ ਦੇ।
ਨਹੀਂ, ਹੁਣ ਤੇ ਮੈਂ ਜਾਂਦਾ ਹੀ ਨਹੀਂਗਾ ਕਿਤੇ, ਕਿਤੇ ਹੀ ਅੱਜ ਕਿਤੇ ਮੁੰਡੇ ਨਾਲ ਚੱਲ ਜਾ, ਨਹੀਂ ਤੇ ਨਹੀਂ।
ਪਤਾ ਗੱਲ ਕੀ ਆ, ਉਹ ਹੈਗੇ ਛੜੇ ਛਾਂਡ, ਉਹਨਾਂ ਨੇ ਤੈਨੂੰ ਫੋਨ ਕਰੀ ਜਾਣਾ ਵੀ ਆਹ ਸਾਡੀ ਗੱਲ ਸੁਣ ਜਾ, ਫਲਾਣੇ ਥਾਂ ਚੱਲੀਏ, ਢਿੰਗੜੇ ਥਾਂ ਚੱਲੀਏ, ਤੇ ਤੂੰ ਹੁਣ ਬਿਲਕੁਲ ਕੰਮ ਬੰਦ ਕਰ ਦੇ।
ਉਹ ਆਹੋ, ਇਹ ਤੇ ਹੈ ਹੀ। ਹੂੰ ਹੂੰ। ਉਹ ਆਹੋ, ਚੱਲ ਇਹ ਤੇ ਹੈ ਹੀ ਆ।
ਠੀਕ ਆ ਕਿ ਨਹੀਂ?
ਹੂੰ।
ਤੇ ਬਾਕੀ ਸੁਭਾਅ ਸੁਭੂ ਠੀਕ ਵਾ?
ਨਹੀਂ, ਠੀਕ ਆ, ਸਭ ਕੁਝ ਵਧੀਆ ਵਾ।
ਅੱਛਾ।
ਤੇ ਉਹ ਕਿੱਦਾਂ ਗਲਿਆਂ ਗੁਲਿਆਂ ਤੋਂ ਬਚੀ ਆ ਕਣਕ?
ਉਹ ਸਾਡੇ ਕਿਹੜੇ ਮੁਰੱਬੇ ਆ ਯਾਰ, ਕਿੱਲਾ ਤੇ ਇੱਕ ਵਾ।
ਉਹ ਚਲੋ ਕਿੱਲਾ ਵਾ ਤੇ ਪਰ ਹੈ ਤੇ ਸਹੀ ਆ ਨਾ।
ਓਏ ਆਹੋ।
ਆਹ ਤੇ ਕਰਨ ਕੁਰਨ ਦਾ ਕਿੱਦਾਂ ਫੀਸਾਂ ਫੂਸਾਂ ਦਾ?
ਫੀਸਾਂ ਤਾਂ ਚੱਲੀ ਜਾਂਦਾ ਵਾ, ਦਿਹਾੜੀ ਟੱਪਾ ਲਾ ਲਈਦਾ, ਉਹ ਰੁਪਈਆ ਪੰਜ ਸੌ ਦਿੰਦੇ ਆ।
ਅੱਛਾ। ਅੱਛਾ, ਉੱਥੇ ਪਿੰਡ 'ਚ ਹੀ ਲੱਗੇ ਕਿ ਜਾਂ ਕਿਤੇ ਬਾਹਰ ਜਾਂਦੇ?
ਤੇ ਉਹਦੇ ਨਾਲ ਹੀ ਉਹ ਕਿਤੇ ਬਾਹਰ ਲੱਗੇ ਆ।
ਅੱਛਾ ਅੱਛਾ।
ਤੇ ਉਹ ਇਹ ਆ ਵੀ ਚੱਲ ਇਹਦੀ ਫੀਸ ਫਾਸ ਨਿਕਲੀ ਜਾਂਦੀ ਆ।
ਉਹ ਚੱਲ ਉਹ ਤੇ ਹੈ ਹੀ ਆ, ਤੇ ਉੱਦਾਂ ਬੰਦਾ ਮੇਰਾ ਹੈਗਾ ਇੱਕ ਕੀੜੀ ਮਿੱਲ 'ਚ, ਤੇ ਜੇ ਕਹੋ ਤੇ ਉਹ ਤੁਹਾਨੂੰ ਲਾਗੇ ਪੈਂਦੀ ਉੱਦਾਂ ਹਨਾ, ਥੋੜ੍ਹੀ ਆ ਪੰਜ ਕੁ ਕਿਲੋਮੀਟਰ ਮੇਰੇ ਹਿਸਾਬ ਨਾਲ।
ਅੱਛਾ। ਆ ਕਿਹੜੀ? ਆਹੋ, ਲੱਗੇ ਹੀ ਆਪਣੇ।
ਉੱਥੇ ਹੈ ਸਹੀ ਆ, ਮੁੰਡੇ ਦਾ ਪਿਓ ਲੱਗਾ ਵਾ ਉੱਥੇ।
ਅੱਛਾ।
ਤੇ ਉਹਨਾਂ ਨਾਲ ਪੁੱਛਾਂ ਜੇ ਉੱਥੇ ਰਖਾ ਦੇ ਤੁਹਾਨੂੰ ਤੇ।
ਚੱਲ ਯਾਰ ਪੁੱਛ ਲਾ ਉਹਨੂੰ।
ਉਹ ਇਹ ਆ ਵੀ ਉੱਥੇ ਖਲੋਤਾ ਰਹਿਣਾ ਤੇ ਇਹ ਆ ਵੀ ਰੁਪਈਆ ਦਸ ਹਜ਼ਾਰ ਦੇਈ ਜਾਣਾ ਉਹਨਾਂ ਨੂੰ।
ਆਹ, ਚੱਲ ਕੋਈ ਗੱਲ ਨਹੀਂ, ਤੂੰ ਕਰੀਂ ਗੱਲ ਉਹਦੇ ਨਾਲ ਜੇ ਉਹ ਮੰਨਦਾ।
ਹਨਾ। ਨਹੀਂ, ਉਹਨਾਂ ਮੈਂ ਕਰੂੰਗਾ ਗੱਲ, ਸੀਜ਼ਨ ਤੇ ਚੱਲ ਰੱਖਦੇ ਹੀ ਆ, ਤੇ ਬਾਅਦ ਚੋਂ ਕਵਾਂਗੇ ਚੱਲ ਪਾਣੀ ਪੂਣੀ ਫੜਾਉਣ ਤੇ ਰੱਖ ਲਓ, ਹੋਰ ਉੱਥੇ ਕਰਨਾ ਵਾ।
ਹਾਂ ਹਾਂ ਹਾਂ। ਆਹੋ ਚੱਲ ਇੱਦਾਂ ਕਰ ਲਈ।
ਹੈਂ, ਚੱਲ ਪੁੱਛ ਕੇ ਤੁਹਾਨੂੰ ਮੈਂ ਦੱਸੂੰਗਾ ਭਲਾ।
ਹੂੰ। ਤੇ ਦੱਸੀ ਮੈਨੂੰ ਜ਼ਰੂਰ ਫਿਰ।
ਆਹ ਕੋਈ ਨੀ, ਮੈਂ ਪੁੱਛ ਕੇ ਦੱਸੂੰਗਾ।
ਹੈਂ। ਆਹ, ਮੈਨੂੰ ਇਹ ਆ ਵੀ ਚੱਲ ਯਾਰ ਕਰਨ ਨੂੰ ਚੰਗੇ ਸਕੂਲ 'ਚ ਪਾਇਆ ਵਾ ਤੇ ਜੇ ਪੜ੍ਹ ਜੂਗਾ ਕਿਤੇ ਸਾਡੇ ਵੀ ਦਿਨ ਮੁੜ ਆਉਣਗੇ।
ਉਹ ਆਹੋ, ਉਹ ਤੇ ਹੈ ਹੀ ਆ। ਨਹੀਂ, ਕੋਈ ਗੱਲ ਨਹੀਂ, ਜਦੋਂ ਫੀਸ ਕਿਤੇ ਅੜ ਜਾਂਦੀ ਹੁੰਦੀ ਤੁਸੀਂ ਫੋਨ ਕਰ ਦਿਆ ਕਰੋ, ਕੋਈ ਨਹੀਂ ਮੈਂ ਦੇ ਦਿਆ ਕਰੂੰਗਾ।
ਉਹ ਚਲੋ ਆਈ ਤੇ ਮਹਾਰਾਜ ਸਾਰੀ ਜਾਂਦਾ ਵਾ।
ਉਹ ਆਹੋ, ਉਹ ਚੱਲ ਕਿਤੇ ਔਖ ਭੀੜ ਵੇਲੇ ਪੈ ਹੀ ਜਾਂਦਾ ਕੰਮ।
ਆਹੋ ਚਲੋ ਫਿਰ ਮੈਂ ਤੈਨੂੰ ਕਰ ਦੂੰਗਾ ਫੋਨ।
ਆਹ ਕੋਈ ਨੀ, ਤੁਸੀਂ ਫੋਨ ਕਰ ਦਿਆ ਕਰੋ।
ਹਾਂ।
ਤੇ ਮੈਂ ਵੇਖਾਂ ਭਲਾ ਰੋਟੀ ਪਾਣੀ ਕੀਤੀ ਆ ਕਿ ਨਹੀਂ ਤਿਆਰ ਉਹਨਾਂ। ਆ ਡਈ ਤੇ ਹੈਗੀ ਆ।
ਆਹ ਚਲੋ ਵੇਖ ਲਓ। ਪਤਾ ਗੱਲ ਕੀ ਆ, ਹੁਣ ਲਵਲੀ ਤੇ ਕਹੀ ਜਾਂਦਾ ਵੀ ਭਾਜੀ ਜਦੋਂ ਕਿਤੇ ਲੋੜ ਹੁੰਦੀ ਤਾਂ ਦੱਸਿਓ। ਹੁਣ ਵਹੁਟੀ ਆ ਗਈ ਆ, ਅਗਲਾ ਹਿਸਾਬ ਕਿਤਾਬ ਰੱਖਣ ਲੱਗ ਪੈਣਗੇ ਤੇ ਫੇਰ ਕੀ ਕਰਾਂਗੇ?
ਰੁਪਿੰਦਰ ਨੇ ਬੜਾ ਸਵਾਦ ਬਣਾਇਆ।
ਨਹੀਂ, ਸੋਹਣਾ ਬਣਾਉਂਦੀ ਆ।
ਆਹੋ, ਨਹੀਂ ਅਕਲ ਸਾਰੀ ਆ।
ਹੂੰ। ਹਾਂ।
ਚੱਲ ਚੰਗੀ ਆ, ਏਦਾਂ ਟਾਈਮ ਪਾਸ ਹੋਈ ਜਾਣਾ ਵਾ ਤੁਹਾਡਾ ਵਧੀਆ।
ਵਧੀਆ ਵਾ, ਵਧੀਆ ਵਾ। ਨਹੀਂ ਤਾਂ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ।
ਆ ਨਹੀਂ, ਸਹੀ ਗੱਲ ਵਾ।
ਦੀਦੀ, ਆਹ ਸਬਜ਼ੀ ਪਾਈ ਸੀ ਕਰਨ ਵਾਸਤੇ।
ਹਾਏ ਹਾਏ, ਤੂੰ ਇਹ ਖੇਚਲ ਕਿਉਂ ਕੀਤੀ?
ਚੱਲ ਫਿਰ ਕੀ, ਕਿੱਥੇ ਬਣਾਉਂਗੇ ਜਾ ਕੇ?
ਆਹ ਫੇਰ ਕੀ ਆ, ਨਹੀਂ ਜਾ ਕੇ ਬਣਾਉਣਾ ਕੀ ਆ ਤੂੰ।
ਆਹ
ਰਮਨ ਰਹਿਣ ਦੇਣੀ ਸੀ ਦੱਸ।
ਕੋਈ ਗੱਲ ਨੀ ਗੀ।
ਚੱਲ ਕੋਈ ਗੱਲ ਨਹੀਂ, ਹੁਣ ਪਾਤੀ ਰੁਪਿੰਦਰ ਨੇ।
ਆਹੋ।
ਕੋਈ ਨੀ, ਉਹ ਕੱਲਾ ਵਿਚਾਰਾ ਘਰ ਵਾ
ਚਲੋ
ਆ ਹੁਣ ਹਨੇਰਾ ਹੋ ਜਾਣਾ ਵਾ।
ਨਿਆਣਾ।
ਪੇਕਿਆਂ ਦੇ ਘਰੋਂ ਖਾਣੀ ਚਾਹੀਦੀ ਚੀਜ਼।
ਹਾਂ, ਚੱਲੀਏ ਫਿਰ, ਹਨੇਰਾ ਹੋ ਜਾਣਾ ਵਾ, ਉਹਨੇ ਵੀ ਉਡੀਕਣਾ ਵਾ।
ਆਹੋ ਚਲੋ, ਉਡੀਕਦਾ ਹੋਣਾ ਕਰਨ।
ਹਾਂ।
ਚੰਗਾ ਮੰਮੀ ਜੀ, ਦਵਾਈ ਦਵਾਈ ਟਾਈਮ ਨਾਲ ਖਾਂਦੇ ਰਹੋ
ਇਹ ਚੰਗਾ ਪੁੱਤ ਜਾ।
ਚੰਗਾ ਮੰਮੀ,
ਚੰਗਾ।
ਕੋਈ ਨੀ ਖਾਣੀ, ਚੰਗਾ ਪੁੱਤ।
ਚੰਗਾ ਰੁਪਿੰਦਰ ਫਿਰ।
ਹਾਂਜੀ, ਠੀਕ ਆ ਭਾਜੀ।
ਤੇ ਤੁਸੀਂ ਕਦੋਂ ਆਓਗੇ ਤੁਸੀਂ? ਮਾਰਿਓ ਫੇਰਾ ਚੰਗਾ।
ਅਸੀਂ ਵੀ ਕੋਈ ਨੀ ਕਰਨੇ ਸਲਾਹ ਤੇ ਫਿਰ ਆਉਂਦੇ ਇੱਕ ਦੋ ਦਿਨ ਤੱਕ।
ਹਾਂ, ਚਲੋ ਠੀਕ ਆ ਮੰਮੀ।
ਚੱਲ ਠੀਕ ਪੁੱਤ।
ਹਾਂਜੀ ਠੀਕ। ਚੱਲ ਮੈਂ ਕਿੱਥੇ ਜਾ ਕੇ ਐਵੇਂ ਬਣਾਉਂਦੇ ਰਹਿਣਗੇ ਤੇ ਚੱਲ ਪਾ ਦਿੰਨੇ ਆ ਤੇ ਉਹ ਨਿਆਣਾ ਵਿਚਾਰਾ ਉਹਦਾ ਧਿਆਨ ਹੋਣਾ ਵਾ।
ਨਹੀਂ, ਵਧੀਆ ਕੀਤਾ ਵਾ। ਨਹੀਂ, ਵਾਧੂ ਤੇ ਬਣ ਜਾਂਦੀ ਆਮ ਹੀ ਚੀਜ਼ ਆ ਘਰਾਂ ਦੇ ਵਿੱਚ।
ਕਿੰਨੀ ਕੁ ਖਾਣੀ, ਹੁਣ ਵੀ ਰੋਟੀ ਖਾ ਲਈ ਆ ਤੇ ਰਾਤ ਨੂੰ ਵੈਸੇ ਨੀ ਜੀ ਕਰਨਾ ਖਾਣ ਨੂੰ।
ਆਹੋ। ਹੋਰ। ਆਹ ਨਹੀਂ, ਬਿਲਕੁਲ ਠੀਕ ਵਾ।
ਆਹ ਤੇ ਸਵੇਰੇ ਕੋਈ ਨੀ ਕੁਛ ਬਣਾ ਲਾਂਗੇ ਸਬਜ਼ੀ ਵਗੈਰਾ, ਹੋਰ ਕੀ ਆ।
ਹਾਂ, ਕੋਈ ਗੱਲ ਨੀ ਗੀ।
ਚੱਲ ਆਪੇ ਖਾ ਖੂ ਲੈਣਗੇ, ਕਿੱਥੇ ਜਾ ਕੇ ਫੇਰ ਬਣਾਉਂਦੀ ਰਹੂਗੀ।
ਹਾਂ। ਲੈ ਮੁੰਡਾ ਬੈਠਾ ਹੋਣਾ, ਉਡੀਕਦਾ ਹੋਣਾ ਵੀ ਆਏ ਨੀ ਗੇ ਅਜੇ।
ਆਹੋ ਨੀ, ਉਹਨੇ ਫਿਰ ਚੱਲ ਵਿਚਾਰੇ ਨੇ ਉਡੀਕਣਾ ਹੀ ਆ।
ਆਹੋ। ਹਾਂ।
ਮੈਂ ਤਾਂ ਆਖਿਆ ਨਾਲ ਹੀ ਲੈ ਆਉਂਦੇ ਤਾਂ ਮੈਂ ਛੱਡ ਆਈ ਘਰੇ ਹੀ ਉਹਨੂੰ।
ਆਂਦੀ ਪੜ੍ਹਨ ਡਿਆ ਵਾ, ਇਹ ਪੇਪਰਾਂ ਦੇਣੇ ਆ ਗਏ ਨੇ ਨਾ।
ਪਰ ਚੱਲ ਤੇ ਜਾਂਦੇ ਆ ਘਰੋਂ, ਪਰ ਫਿਰ ਵੀ ਨਿਆਣੇ ਦਾ ਧਿਆਨ ਤੇ ਹੁੰਦਾ ਹੀ ਆ ਨਾ।
ਹਾਂ। ਹਾਂ, ਨਹੀਂ ਹੁੰਦਾ ਤਾਂ ਹੈਗਾ ਵਾ।
ਹਾਂ, ਤੇ ਤੁਸੀਂ ਵੀ ਹੁਣ ਚੱਲ ਜਾਓ ਅੰਦਰ, ਠੰਡ ਜਿਹੀ ਹੋ ਗਈ ਆ।
ਮੈਂ ਕੋਈ ਨੀ ਜਾਂਦੀ ਆ ਮੈਂ। ਪਤਾ ਕੀ ਆ, ਦਸ ਹਜ਼ਾਰ ਰੁਪਈਆ ਦੇ ਦਿੱਤਾ ਵਾ ਤੇ ਕੱਪੜੇ ਜਿਹੜੇ ਤੁਸੀਂ ਜਾਓਗੇ ਤੇ ਫਿਰ ਤੁਸੀਂ ਕੱਪੜੇ ਜਿਸ ਤਰ੍ਹਾਂ ਦੇ ਖਾਣੇ ਲੈ ਜਿਓ।
ਅੱਛਾ।
ਆਹ।
ਆ ਕੋਈ ਨੀ, ਲੈ ਜਾਂਗੇ ਤੇ।
ਹਾਂ, ਨਾਲ ਮੁੰਡੇ ਦੇ ਬਣਾ ਲਿਓ ਤੇ ਉਹਨਾਂ ਦੋਵਾਂ ਜੀਆਂ ਦੇ ਬਣਾ ਲਿਓ ਹੈਨਾ।
ਹੂੰ। ਅੱਛਾ।
ਜੇ ਜੇ ਜੀਅ ਕਰੂਗਾ ਤੇ ਬਣਾ ਕੇ ਤੇ ਲੈ ਆਇਓ ਤੇ ਦੂਸਰੇ ਦਿਨ ਚੱਲ ਜਿਓ।
ਕੋਈ ਨੀ, ਜਾਂਦੇ ਆ ਇੱਕ ਦੋ ਦਿਨ ਤੱਕ ਤੇ ਫਿਰ ਕੱਪੜੇ ਕੋਈ ਨੀ ਬਣਾ ਲਿਆਉਂਦੇ ਆ ਸ਼ਹਿਰੋਂ ਤੇ ਨਾਲ ਮੁੰਡੇ ਦਾ ਲੈ ਆਵਾਂਗੇ ਸੂਟ।
ਹਾਂ। ਹੋਰ ਉਹਨੇ ਵਿਚਾਰੇ ਨੇ ਕੀ ਆਖਣਾ ਵਾ।
ਨਹੀਂ ਨਹੀਂ, ਆਖਣਾ ਨਹੀਂ ਕੁਛ ਵੀ, ਕੋਈ ਨੀ ਲੈ ਜਾਂਗੇ।
ਹਾਂ, ਤੇ ਬਣਾ ਕੇ ਦਿਓ ਆਪਣੇ ਆਪ, ਸਾਨੂੰ ਚਾਹੀਦੀ ਥੋੜ੍ਹੀ ਜਿਹੀ।
ਹਾਂਜੀ, ਕੋਈ ਨੀ ਬਣਾ ਦਾਂਗੇ।
ਹਾਂ।
ਇਹ ਕੀ ਕਰਨ ਦੇ ਤੁਸੀਂ?
ਓਏ ਆ ਯਾਰ, ਕੁੱਤੇ ਸੁੱਟ ਜਾਂਦੇ ਆ ਤੂੜੀ, ਫੇਰ ਤਾਂ ਕਰਨ ਦੇ, ਹੋਰ ਕੀ ਕਰਾਂ।
ਤੇ ਤੁਹਾਨੂੰ ਤਾਂ ਹੀ ਮੈਂ ਕਹਿੰਨੀ ਆ ਵੀ ਇਹਨੂੰ ਵੇਚ ਦੋ, ਡੰਗਰ ਤੇ ਆਪਣੇ ਕੋਲ ਕੋਈ ਨਹੀਂਗਾ ਹੈਗਾ, ਤੇ ਜਿੰਨਾ ਚਿਰ ਨੂੰ ਕੋਈ ਡੰਗਰ ਵੱਛਾ ਲੈਣਾ ਵਾ ਓਨਾ ਚਿਰ ਨੂੰ ਤੂੜੀ ਨਵੀਂ ਆ ਜਾਣੀ ਆ।
ਉਹ ਤੂੜੀ ਹੁਣ ਰਮਨ ਮੁਫਤ ਕਿੱਦਾਂ ਦੇ ਦਈਏ? ਢਾਈ ਤਿੰਨ ਸੌ ਰੁਪਏ ਕੁਇੰਟਲ ਲੈਣ ਡਈ।
ਤੇ ਫੇਰ ਉਹਨੂੰ ਵੇਚਣੀ ਤਾਂ ਪੈਣੀ, ਨਵੀਂ ਨਹੀਂ ਕਿਤੇ ਪਾਉਣੀ।
ਉਹ ਪਾਉਣੀ ਤੇ ਹੈਗੀ ਆ, ਚੱਲ ਵੇਖ ਲੈਨੇ ਆ ਜੇ ਪੁੱਛ ਕੇ ਕਿਸੇ ਨੂੰ।
ਨਾਲੇ ਨਾ ਸੱਚ ਮੈਨੂੰ ਚੇਤਾ ਆਇਆ ਵੀ ਬਾ ਥਾਂ ਥੂੰ ਬਣਾ ਕੇ ਸਬਜ਼ੀ ਲਾਈਏ, ਗਰਮੀਆਂ ਦੀਆਂ ਸਬਜ਼ੀਆਂ ਦੇ ਦਿਨ ਆ ਗਏ ਆ।
ਚੱਲ ਲਾ ਲੈਨੇ ਆ, ਕੀ ਕਰਨਾ ਹੁਣ ਵੇਲੇ।
ਜਿਹੜੀ ਲੈ ਕੇ ਭਾਈਆਂ ਕੋ ਖਾਈ ਦੀ ਕਿਤੇ ਅੰਤਰੇ ਕਿੰਨੀਆਂ ਸਪਰੇਆਂ ਦਵਾਈਆਂ ਉਹਨਾਂ ਨੂੰ ਹੋਈਆਂ ਹੁੰਦੀਆਂ ਵਾ।
ਉਹ ਲਾ ਲੈਨੇ ਆ ਬਾਬਾ।
ਤੇ ਨਾਲੇ ਆਓ ਉੱਥੇ ਆਓ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਕੰਮ ਆ ਕੋਈ?
ਕੰਮ ਵਾ, ਦੱਸਦੀ ਆ ਤੁਹਾਨੂੰ ਮੈਂ, ਆਜੋ।
ਚੱਲ ਫਿਰ।
ਗੱਲ ਮੈਂ ਤੁਹਾਨੂੰ ਦੱਸਦੀ ਆ।
ਅੱਛਾ।
ਜਦੋਂ ਆਪਾਂ ਕੱਲ ਪਿੰਡ ਨਹੀਂ ਗਏ ਤਾਂ ਮੰਮੀ ਨੇ ਨਾ ਮੈਨੂੰ ਆਪਣੇ ਕਾਂਟੇ ਦੇ ਦਿੱਤੇ ਸੀ, ਆਂਦੇ ਵੀ ਰਮਨਾ ਤੂੰ ਲੈ ਜਾ, ਤੇ ਮੁੜ ਕੇ ਲਵਲੀ ਤੇ ਰੁਪਿੰਦਰ ਆਉਣਗੇ ਨਾ, ਉਹ ਕੱਪੜੇ ਬਣਾ ਕੇ ਲਿਆਉਣਗੇ ਤੇ ਨਾਲ ਤੈਨੂੰ ਪੈਸੇ ਦੇ ਆਉਣਗੇ।
ਆਹੋ। ਹਾਂ। ਅੱਛਾ। ਹਾਂ। ਅੱਛਾ।
ਤੇ ਉਹ ਫਿਰ ਮੈਂ ਲੈ ਆਈ ਹਾਂ, ਵਿਖਾ ਲਾਂ ਤੁਹਾਨੂੰ ਮੈਂ?
ਮੇਰੀ ਗੱਲ ਸੁਣ ਰਮਨ, ਮੈਂ ਕੀ ਵੇਖਣੇ ਆ, ਰੁਪਿੰਦਰ ਉੱਥੇ ਸੀ ਜਦੋਂ ਦਿੱਤੇ ਆ ਕਾਂਟੇ ਮੰਮੀ ਨੇ?
ਨਹੀਂ ਨਹੀਂ, ਰੁਪਿੰਦਰ ਤਾਂ ਨਹੀਂ ਉੱਥੇ, ਰੁਪਿੰਦਰ ਤਾਂ ਰਸੋਈ 'ਚ ਕੰਮ ਕਰਨ ਡਈ ਸੀ, ਮੈਂ ਤਾਂ ਮੰਮੀ ਦੋਵੇਂ ਜਾਣੀਆਂ ਹੀ ਹਾਂ।
ਤੇ ਲਵਲੀ ਨੂੰ ਪਤਾ ਇਸ ਗੱਲ ਦਾ?
ਨਹੀਂ, ਲਵਲੀ ਨੂੰ ਨਹੀਂ ਪਤਾ।
ਰਮਨ, ਤੈਨੂੰ ਮੈਂ ਇਹ ਗੱਲ ਕਹੀ ਸੀ ਨਾ ਵੀ ਮੰਮੀ ਕੋਲ ਕੋਈ ਚੀਜ਼ ਨਾ ਲਿਆਈ, ਕਿਹਾ ਸੀ ਮੈਂ ਤੈਨੂੰ?
ਤੁਸੀਂ ਤੇ ਮੈਨੂੰ ਕਿਹਾ ਸੀ, ਹੁਣ ਮਾਂ ਨੇ ਮੈਨੂੰ ਦੇਣਾ ਹੀ ਕੋਈ ਨਾ ਕੁਝ ਵਿਆਹ ਦਾ, ਫਿਰ ਕੀ ਹੋ ਗਿਆ?
ਤੇ ਦੇਣਾ ਸੀ ਤੇ ਫਿਰ ਹੁਣ ਲਵਲੀ ਹੁਣ ਆਉਂਦੇ ਹੁੰਦਿਆਂ ਦਿੰਦੇ ਫਿਰ ਤੈਨੂੰ।
ਉਹ ਹਾਂ ਗੱਲਾਂ ਨਾ ਤੁਸੀਂ ਸੋਚੋ। ਉਹ ਕਹਿੰਦੀ ਵੀ ਉਦਾਂ ਤੇ ਮੈਂ ਇਹ ਵਹੁਟੀ ਨੂੰ ਪਾਉਣੇ ਸੀ, ਤੇ ਵਹੁਟੀ ਨੂੰ ਫਿਰ ਸੈੱਟ ਦੋ ਬਣਾ ਤੇ ਤੇ ਸੈੱਟ ਦੇ ਨਾਲ ਹੀ ਉਹਨੂੰ ਟੌਪਸ ਬਣਾ ਤੇ, ਤਾਂ ਦੀ ਇਹ ਮੇਰੇ ਕੋਲ ਨਵੇਂ ਪਏ ਸੀ ਤੇ ਤੂੰ ਲੈ ਜਾ, ਤੂੰ ਪਾ ਲਈ।
ਉਹ ਗੱਲ ਤੇ ਰਮਨ ਚੱਲ ਕੋਈ ਗੱਲ ਨਹੀਂ, ਉਹਨਾਂ ਚੱਲ ਵਿਆਹ ਦੀ ਤੈਨੂੰ ਵਧਾਈ ਵਧੂਈ ਦਿੱਤੀ ਆ, ਪਰ ਬੰਦਾ ਮੈਂ ਮੇਰਾ ਨਹੀਂ ਦਿਲ ਮੰਨਦਾ। ਮੈਂ ਤਾਂ ਕਹਿੰਦਾ ਅਜੇ ਵੀ ਤੂੰ ਦੇ ਦੇ ਮਾਤਾ ਨੂੰ।
ਐਵੇਂ ਮੈਂ ਦੇਵਾਂ? ਮੈਂ ਨਹੀਂ ਦੇ ਕੇ ਆਉਣੇ ਹੁਣ, ਕੋਈ ਗੱਲ ਨਹੀਂ, ਮਾਵਾਂ ਧੀਆਂ ਨੂੰ ਦਿੰਦੀਆਂ ਹੀ ਹੁੰਦੀਆਂ ਵਾ।
ਉਹ ਚੱਲ ਫਿਰ ਇਦਾਂ ਕਰੀ, ਹੁਣ ਗਾੜੀ ਬਾਲ ਬੱਚਾ ਹੋਊਗਾ ਤੇ ਫਿਰ ਹੁਣ ਇਦਾਂ ਵਾਪਸ ਮੋੜਦੀ, ਹੁਣ ਕੀ ਕਰਨਾ?
ਹੱਦ ਹੋ ਗਈ, ਕਿਹੜੀ ਗੱਲੋਂ ਮੈਂ ਵਾਪਸ ਮੋੜਦਾ? ਉਹਨਾਂ ਮੈਨੂੰ ਦਿੱਤੇ ਆ ਵੀ ਵਿਆਹ ਕੀਤਾ ਭਰਾ ਦਾ, ਤੇ ਕੁਛ ਨਾ ਕੁਛ ਤੇ ਉਹਨਾਂ ਦੇਣਾ ਸੀ। ਚੱਲ ਕੋਈ ਗੱਲ ਨਹੀਂ, ਜਿਹੜੀ ਹੁਣ ਚੀਜ਼ ਦੇਤੀ ਆ ਨਾ ਦੇਤੀ, ਕੋਈ ਵਹੁਟੀ ਨੇ ਕੀ ਕਹਿਣਾ ਵਾ? ਵਹੁਟੀ ਨੂੰ ਸਭ ਕੁਝ ਉੱਥੇ ਮਿਲਣ ਡਿਆ, ਲੀੜਾ ਕੱਪੜਾ ਪੈਸਾ ਧੇਲਾ, ਘਰ ਬਣਿਆ ਮਿਲ ਗਿਆ, ਹੋਰ ਕੀ ਚਾਹੀਦਾ ਵਾ?
ਚੱਲ ਠੀਕ ਆ ਫਿਰ, ਹੁਣ ਜੋ ਤੂੰ ਕਰ ਆਈ ਹੈ ਠੀਕ ਹੀ ਠੀਕ ਵਾ।
ਤੇ ਦੂਜੀ ਗੱਲ ਇਹ ਆ ਵੀ ਕਰਨ ਦੀ ਐਡਮਿਸ਼ਨ ਕਰਾਉਣੀ ਆ, ਪੇਪਰ ਉਹਦੇ ਗਏ ਆ ਖਤਮ ਹੋ, ਤੇ ਉਹਨੂੰ ਬਿਠਾਲ ਕੇ ਪੁੱਛੋ ਵੀ ਕਿੱਥੇ ਐਡਮਿਸ਼ਨ ਕਰਾਉਣੀ। ਮੇਰਾ ਤਾਂ ਇਰਾਦਾ ਇੱਥੇ ਹੀ ਕਰਵਾ ਦਈਏ, ਖਰਚਾ ਤਾਂ ਠੀਕ ਹੈ ਇੱਥੇ ਵੱਧ ਵਾ, ਪਰ ਇਹ ਵੀ ਪੜ੍ਹਾਈ ਚੰਗੀ ਆ।
ਚੱਲ ਇੱਥੇ ਕਰਾ ਦਿੰਨੇ ਆ।
ਹਨਾ, ਨਾਲੇ ਬੱਸ ਤੇ ਬਹਿ ਕੇ ਗੇਟ ਅੱਗੋਂ ਚਲ ਜਾਂਦਾ ਤੇ ਗੇਟ ਅੱਗੇ ਉਤਰ ਜਾਂਦਾ, ਸਾਨੂੰ ਕੋਈ ਫਿਕਰ ਨਹੀਂ ਹੁੰਦਾ। ਤੇ ਜੇ ਆਹੋ ਬਾਹਰ ਕੇ ਸਕੂਲ ਚ ਪਾਇਆ ਨਾ, ਅੱਜ ਕੱਲ ਮੰਡੀਰ ਵਾਦਾ ਲੜਦਾ ਬੜਾ ਵਾ, ਤੇ ਮੁੜ ਕੇ ਨਾ ਨਿਆਣੇ ਵੱਲ ਧਿਆਨ ਰਹਿੰਦਾ ਵਾ, ਸਾਰੇ ਨਿਆਣੇ ਗੁੱਸੇ 'ਚ ਭਰੇ ਹੁੰਦੇ ਆ।
ਚੱਲ ਉੱਥੇ ਪਤਾ ਕਰ ਲੈਨੇ ਆ ਵੀ ਐਡਮਿਸ਼ਨ ਕਿੰਨੀ ਆ ਤੇ ਫਿਰ ਕਰਾ ਦਿੰਦੇ। ਆਹੋ ਇਹ ਤਾਂ ਗੱਲ ਤੇਰੀ ਠੀਕ ਆ। ਹੂੰ
ਤੇ ਨਾਲੇ ਲਿਆਓ ਤੁਸੀਂ ਭਿੰਡੀਆਂ ਦੇ ਬੀਜ ਬਾ ਤੇ ਸਬਜ਼ੀ ਸੁਬਜ਼ੀ ਲਾਈਏ।
ਚੱਲ ਫਿਰ ਮੈਂ ਲੈ ਆਉਣਾ।
ਦੱਸ ਜੇ ਮਾਤਾ ਨੇ ਦੇ ਹੀ ਦਿੱਤੇ ਆ ਤੇ ਨਾਰਾਜ਼ ਹੋਣ ਦੇ, ਤੂੰ ਕਿਉਂ ਲੈ ਕੇ ਆਈ? ਜਿਹੜੀ ਚੀਜ਼ ਦਿੱਤੀ ਮੈਂ ਲੈ ਕੇ ਆਉਣੀ ਨਹੀਂ? ਨਾਲੇ ਹੁਣ ਮੈਂ ਡਰਦੀ ਥੋੜਾ ਰਿਹਾ ਕਰਨਾ।
ਮੈਨੂੰ ਸਮਝ ਨਹੀਂ ਲੱਗਣ ਦੀ ਵੀ ਉਦਣ ਮੰਮੀ ਨੇ ਨਾ ਸਮਾਨ ਕਿਹੜਾ ਫੜਾਇਆ ਸੀ ਦੀਦੀ ਨੂੰ। ਇਹ ਕਹਿੰਦੇ ਸੀ ਕਿ ਦਸ ਹਜ਼ਾਰ ਰੁਪਈਆ ਦੇਣਾ ਵਾ, ਵੀ ਚੱਲ ਪੈਸੇ ਕੰਮ ਆ ਜਾਣਗੇ ਉਹਨਾਂ ਦੇ, ਤੇ ਨਾਲੇ ਮੰਮੀ ਨੇ ਹੱਥ ਦੇ ਵਿੱਚ ਕੁਛ ਫੜਾਇਆ ਸੀ, ਮੈਨੂੰ ਸਮਝ ਨਹੀਂ ਲੱਗਣ ਦੀ ਵੀ ਹੈ ਕੀ ਸੀ ਉਹ। ਪਰ ਉੱਦਾਂ ਇੱਕ ਵਾਰ ਇਹਨਾਂ ਦੇ ਨਾਲ ਗੱਲ ਕਰਾਂ, ਮੇਰਾ ਤਾਂ ਪੁੱਛਦੀ ਆ ਇਹਨਾਂ ਨੂੰ ਵੀ ਮੰਮੀ ਨੇ ਕੀ ਦਿੱਤਾ ਸੀ ਭਲਾ, ਪੁੱਛੋ ਹਾਂ ਮੰਮੀ ਨੂੰ ਭਲਾ ਕੀ ਬੋਲਦੇ ਆ, ਵੀ ਦਿੱਤਾ ਵਾ ਕੁਛ ਕਿ ਨਹੀਂ ਦਿੱਤਾ, ਮੈਨੂੰ ਭੁਲੇਖਾ ਲੱਗਾ ਵਾ। ਪਰ ਨਹੀਂ, ਮੈਂ ਨੀ ਗਾ ਦੱਸਣਾ ਇਹਨਾਂ ਨੂੰ, ਫੇਰ ਇਹਨਾਂ ਨੇ ਕਹਿਣਾ ਵਾ ਵੀ ਲੈ ਵੇਖ ਕਿੱਡੇ ਨਿਨਵੇਂ ਲੈਂਦੀ ਫਿਰਦੀ ਆ। ਤੇ ਪਰ ਜੇ ਉਹਦਾ ਗੱਲ ਇੱਕ ਬਣਦੀ ਆ ਕਿ ਮੰਮੀ ਮੈਨੂੰ ਜੇ ਪੁੱਛ ਕੇ ਵੀ ਚੀਜ਼ ਦੇ ਦਿੰਦੇ ਤੇ ਫਿਰ ਕੀ ਸੀ, ਮੈਂ ਵੀ ਤਾਂ ਹੁਣ ਇਹ ਘਰ ਦੇ ਵਿੱਚ ਬਰਾਬਰ ਦੀ ਆ। ਮੇਰੇ ਨਾਲ ਸਲਾਹ ਕਰਦੇ ਵੀ ਰੁਪਿੰਦਰ ਆਹ ਚੀਜ਼ ਦੇਣੀ ਆ, ਤੇ ਨਾਲੇ ਉਦੋਂ ਸਲਾਹ ਆਪਾਂ ਕੀਤੀ ਤੇ ਹੈਗੀ ਸੀ ਵੀ ਮੰਮੀ ਜੀ ਚੱਲ ਦਸ ਹਜ਼ਾਰ ਰੁਪਈਆ ਦੇ ਦਿੰਦੇ ਆ, ਪਰ ਪਤਾ ਨਹੀਂ ਮੰਮੀ ਨੇ ਕਿਉਂ ਏਦਾਂ। ਚੱਲ ਕੋਈ ਗੱਲ ਨਹੀਂ, ਵੇਖਦੇ ਆ ਵੀ ਕੀ ਬਣਦਾ ਤੇ ਕੀ ਨਹੀਂ ਬਣਦਾ। ਜੇ ਗਾੜੀ ਵੀ ਕੋਈ ਚੀਜ਼ ਦੇਣਗੇ ਕੋਈ ਨਹੀਂ, ਵੇਖੂੰਗੀ ਨਾ ਭਲਾ ਵੀ ਕੀ ਕਰਦੇ ਆ ਤੇ ਕੀ ਨਹੀਂ, ਤੇ ਫੇਰ ਗੱਲ ਕਰੂੰਗੀ ਘਰ ਦੇ ਵਿੱਚ।
ਖਾ ਹੀ ਜਾਣਾ ਮੈਂ। ਨਾ ਬੀਬੀ ਲੱਭਣ ਡਈ ਆ ਕਿਤੇ, ਨਾ ਰੁਪਿੰਦਰ ਦਿਖਣ ਡਈ ਆ। ਰੁਪਿੰਦਰ, ਅੰਦਰ ਹੋਣੀ ਆ।
ਹਾਂਜੀ।
ਕਿੱਥੇ ਵੜੇ ਜੇ ਅੰਦਰ ਤੁਸੀਂ?
ਜਾਣਾ ਕਿੱਥੇ ਆ, ਕੁਛ ਵੀ ਨਹੀਂ, ਅੰਦਰ ਹੀ ਬੈਠੀ ਸੀ ਕੰਮ ਕਰਕੇ।
ਤੇ ਉਹ ਬੀਬੀ ਵੀ ਅੰਦਰ ਵਾ?
ਨਾ, ਮੰਮੀ ਕਿੱਥੋਂ ਘਰ ਹੈਗੇ ਆ।
ਘਰ ਨਹੀਂ ਹੈਗੇ, ਕਿੱਥੇ ਗਏ ਆ?
ਪਤਾ ਨਹੀਂ ਆ, ਆਖਣ ਦੇ ਸੀ ਖਰੇ ਗੁਆਂਢੀਆਂ ਘਰ ਚੱਲੇ, ਮੈਂ ਜ਼ਿਆਦਾ ਖਰੇ ਉਹਨਾਂ ਘਰ ਚੱਲ ਗਏ ਆ।
ਸਵੇਰ ਦੀ ਗਈ, ਆਈ ਨਹੀਂ ਅਜੇ?
ਨਾ, ਹਲੇ ਕਦੋਂ ਆਏ ਆ।
ਲੈ ਓਦਾਂ ਬਿਮਾਰ ਹੀ ਆ ਤੇ ਵੇਖ ਲੈ ਸਵੇਰ ਦੀ ਗਈ ਉਹਨਾਂ ਘਰ।
ਚਲੋ ਕੋਈ ਗੱਲ ਨਹੀਂ, ਜਾਣ ਦਿਆ ਕਰੋ ਫਿਰ ਕੀ ਆ।
ਤੇ ਉਹ ਦਵਾਈ ਦਵਾਈ?
ਦਵਾਈ ਖਾ ਲਈ ਆ ਉਹਨਾਂ ਨੇ।
ਅੱਛਾ।
ਦਵਾਈ ਖਾ ਖੂ ਕੇ, ਰੋਟੀ ਖਾ ਕੇ ਫੇਰ ਹੀ ਗਏ ਆ।
ਤੇ ਉਹ ਦੁਪਹਿਰਾਂ ਦੀ ਤੇ ਲੇਟ ਹੋ ਗਈ ਨਾ, ਵੇਖ ਲੈ ਦੋ ਵੱਜ ਗਏ, ਬਾਰਾਂ ਵਜੇ ਖਾਣੀ।
ਆਹੋ, ਟਾਈਮ ਤੋਂ ਕਿੰਨਾ ਹੀ ਹੋ ਗਿਆ ਵਾ ਤੇ ਪਤਾ ਹੀ ਨਹੀਂ ਹੋਣਾ ਉਹਨਾਂ ਨੂੰ ਵੀ ਦੁਪਹਿਰੇ ਖਾਣੀ ਆ ਗੋਲੀ।
ਉੱਥੇ ਡਈ ਹੋਣੀ ਬੁੜੀਆਂ ਨਾਲ।
ਪਰ ਹੈ ਤਾਂ ਸਹੀ, ਪਰ ਆਪਣੀ ਸਿਹਤ ਵੱਲ ਧਿਆਨ ਦੇਣਾ ਚਾਹੀਦਾ ਵਾ ਨਾ, ਵੀ ਜਦੋਂ ਪਤਾ ਬੰਦਾ ਵੀ।
ਤੇਰੀ ਗੱਲ ਸੁਣ, ਵਿਆਹ ਤੋਂ ਪਹਿਲਾਂ ਮੈਂ ਬੜਾ ਡੱਕਦਾ ਰਿਹਾ ਮੈਨੂੰ, ਪਰ ਇਹ ਆ ਵੀ ਉਦੋਂ ਤੇ ਮੇਰੀ ਮੰਨੀ ਨਹੀਂ, ਤੇ ਤੂੰ ਹੀ ਹੁਣ ਕਹਿ ਕੇ ਵੇਖ ਲੈ ਇਹਨੂੰ।
ਹਾਂਜੀ। ਮੈਂ ਕਹਿੰਦੀ ਚੰਗੀ ਨੀ ਗੀ ਲੱਗਦੀ, ਉਹਨਾਂ ਆਖਣਾ ਵਾ ਵੀ ਲੈ ਹੁਣ ਆਈ ਆ ਤੇ ਹੁਣ ਆ ਕੇ ਤੇ ਮੈਨੂੰ ਡੱਕਣ ਲੱਗ ਪਈ ਆ। ਤੇ ਚਲੋ ਕੋਈ ਗੱਲ ਨਹੀਂ, ਜੇ ਜਾਂਦੇ ਆ ਨਾ ਆਂਢ ਗੁਆਂਢ, ਚਲੋ ਜਾਣਾ ਉਹਨੂੰ ਹੀ ਹੁੰਦਾ ਵਾ।
ਓਏ ਹੁੰਦਾ ਤਾਂ ਸਹੀ ਆ, ਜੇ ਦਵਾਈ ਇੱਕ ਦਿਨ ਵੀ ਲੇਟ ਹੋ ਗਈ ਨਾ, ਅੱਗੇ ਇੱਕ ਦਿਨ ਲਿਆਂਦੀ ਨਹੀਂ ਸੀ ਮੈਂ, ਮੈਂ ਚੱਲ ਅਗਲੇ ਦਿਨ ਲਿਆ ਦੂੰਗਾ, ਤੇ ਮੁੜ ਕੇ ਅਗਲੇ ਦਿਨ ਹੀ ਚੱਕਰ ਆ ਗਿਆ ਸੀ ਇਹਨੂੰ ਅੰਦਰ।
ਹਾਂਜੀ।
ਉਹ ਆਂਦਾ ਸੀ ਦਵਾਈ ਨਾ ਭੱਜਣ ਦਿਆ ਕਰੋ।
ਆਹ ਤੇ ਕੀ ਕਰਨਾ ਫਿਰ, ਮੈਨੂੰ ਇਹ ਆ ਵੀ ਜੇ ਮੈਂ ਕਿਹਾ ਨਾ, ਚਾਹੇ ਤੁਸੀਂ ਇਦਾਂ ਕਰੋ ਕਿ ਦੀਦੀ ਨੂੰ ਫੋਨ ਲਾਓ ਤੇ ਦੀਦੀ ਨੂੰ ਕਹੋ ਵੀ ਫੋਨ ਲਾ ਕੇ ਤੇ ਉਹਨਾਂ ਨੂੰ ਥੋੜਾ ਬਹੁਤਾ ਸਮਝਾਓ ਵੀ ਇਦਾਂ ਕਰਕੇ ਤੁਰੇ ਰਹਿੰਦੇ ਆ, ਕਦੀ ਕਿਸੇ ਘਰ ਤੇ ਕਦੀ ਕਿਸੇ ਘਰ, ਇਹ ਵੀ ਥੋੜਾ ਬਹੁਤਾ ਨੂੰ ਫੋਨ ਤੇ ਕਹੋ, ਸਮਝਾਓ।
ਮੇਰਾ ਇਰਾਦਾ ਉਹਨੂੰ ਲਾਵਾਂ ਤੇ ਫਿਰ ਆਪੇ ਇਹਨੂੰ ਉਹ ਸਮਝਾਉਣਾ ਨਹੀਂ ਆ ਉਹਨੇ, ਉਹਨੇ ਪੈਣਾ ਵਾ ਫਿਰ ਇਹਨੂੰ, ਤੇ ਫਿਰ ਐ ਇਹਨੇ ਠੰਡੀ ਹੋ ਕੇ ਬਹਿ ਜਾਣਾ ਵਾ ਘਰ।
ਤੁਸੀਂ ਉਹਨੂੰ ਕਹੋ, ਮੈਂ ਨੀ ਗਾ ਕੁਛ ਕਹਿਣਾ ਹੈਗਾ, ਕਿਉਂਕਿ ਮੈਂ ਫਿਰ ਜੇ ਕੋਈ ਗੱਲ ਕੀਤੀ ਨਾ ਤੇ ਆਖਣਾ ਵਾ ਵੀ ਲੈ ਹੁਣ ਵਿਆਹੀ ਆਈ ਆ ਤੇ ਮੈਨੂੰ ਆ ਕੇ ਮੱਤਾਂ ਦੇਣ ਦੀ ਆ।
ਚੱਲ ਕੋਈ ਗੱਲ ਨਹੀਂ, ਮੈਂ ਲਾਉਣਾ ਵਾ ਫੋਨ ਉਹਨੂੰ।
ਇਹ ਕਰਕੇ ਤੁਸੀਂ ਦੀਦੀ ਨਾਲ ਗੱਲ ਕਰੋ। ਆਹੋ, ਤੇ ਆਪੇ ਦੀਦੀ ਗੱਲ ਕਰਨਗੇ ਆਪੇ ਉਹਨਾਂ ਨੇ, ਉਹ ਤੇ ਚਲੋ ਫੇਰ ਵੀ ਉਹਨਾਂ ਮਾਵਾਂ ਧੀਆਂ ਦੀ ਗੱਲ ਵਾ।
ਓਏ ਆਹੋ।
ਆਹੋ, ਤੇ ਨਾ ਧੀ ਦਾ ਗੁੱਸਾ ਹੀ ਲੱਗਣਾ ਵਾ, ਤੇ ਜੇ ਮੈਂ ਕਹੀ ਤੇ ਨਹੁੰ ਦਾ ਗੁੱਸਾ ਲੱਗਦਾ ਹੁੰਦਾ ਵਾ।
ਯਾਰ ਹੁਣ ਆ ਦੋ ਘੰਟੇ ਤੇ ਲੇਟ ਹੋ ਗਈ ਆ ਦਵਾਈ, ਉਹ ਕਹਿੰਦਾ ਸੀ ਟਾਈਮ ਤੋਂ ਟਾਈਮ ਇਹਨੂੰ ਦੇਈ ਜਾਇਓ ਬਸ।
ਹੁਣ ਆਪਣਾ ਫਰਜ਼ ਤੇ ਇਹੀ ਆ ਵੀ ਲਿਆ ਦਵਾਈ ਲਿਆ ਕੇ ਦੇਣ ਦਾ ਤੇ ਟਾਈਮ ਨਾਲ ਖਵਾਲਣ ਦਾ, ਤੇ ਹੁਣ ਟਾਈਮ ਨਾਲ ਬੰਦਾ ਘਰ ਹੋਵੇ ਤੇ ਖਵਾਲੇ।
ਚੱਲ ਤੂੰ ਚਾਹ ਬਣਾ ਘੁੱਟ ਤੇ ਫਿਰ ਮੈਂ ਜਾਨਾ ਵੇਖਣਾ ਲਿਆ ਕੇ ਆਉਣਾ ਉਹਨੂੰ ਕਿ ਨਹੀਂ ਤਾਂ ਫੋਨ ਕਰਨਾ ਉਹਨੇ ਆਪੇ ਵੇਖੀ ਇਹਨੂੰ ਸ਼ਾਮਾਂ ਨੂੰ ਵੇਖੀ ਇਹਦਾ ਕੀ ਬਣਾਉਂਦੀ ਆ। ਜਾਂ ਤੇ ਉਹਨੂੰ ਕਵਾਂਗੇ ਵੀ ਆਣ ਕੇ ਤੇ ਇਹਨੂੰ ਸਮਝਾ ਜਾ ਕਰੀ, ਅਜੇ ਕੱਲ ਵੀ ਉਹ ਗਈ ਆ, ਉਹ ਕਰੇ।
ਚਲੋ ਮੈਂ ਉਹ ਕਰਨੀ ਆ ਤੇ ਆਹੋ, ਇਹ ਵੀ ਹੈ ਹੀ ਆ, ਤੇ ਕੀ ਕਰਨਾ ਵਾ ਫਿਰ।
ਚੱਲ ਉਹਨੂੰ ਫੋਨ ਤੇ ਗੱਲ ਕਰਾਵਾਂਗੇ ਵੀ ਆ ਲੈ ਫੋਨ ਕਰ ਲੈ ਕੁੜੀ ਨੂੰ।
ਚੱਲ ਤੁਸੀਂ ਕਰ ਲਿਓ ਗੱਲ, ਆਪੇ ਫਿਰ ਦੀਦੀ ਗੱਲ ਕਰ ਲੈਣਗੇ ਨਾ।
ਆਹ ਜਾਂ ਚਾਹ ਲਿਆਈ ਆ ਘੁੱਟ ਬਣਾ ਕੇ।
ਮੈਂ ਬਣਾਉਣੀ ਆ ਚਾਹ।
ਇੰਨੀ ਮਹਿੰਗੀ ਦਵਾਈ ਆਉਣ ਡਈ ਆ ਤੇ ਮਾਤਾ ਦਾ ਵੀ ਕੱਖ ਹਾਲ ਨਹੀਂ। ਜਦੋਂ ਪੈ ਗਈ ਮੰਜੇ ਤੇ ਫਿਰ ਹਾਏ ਹਾਏ ਕਰੀ ਜਾਣਾ।